ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਸ ਘਰ ਤੋਂ ਵੀਡੀਓ ਬਣਾ ਬਣਾ ਰਹੇ ਆ, ਪਿੰਡ ਦੁੱਗਲ ਵਾਲਾ, ਤਹਿਸੀਲ ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ, ਰਸੂਲਪੁਰ ਨਹਿਰਾਂ ਬਿਲਕੁਲ ਨਜ਼ਦੀਕ, ਝੰਡੇਰ ਪਿੰਡ ਇੱਕ ਪਾਸੇ ਆ ਜਾਂਦਾ ਤੇ ਖਾਸ ਵਿਜ਼ਿਟ ਤੁਸੀਂ ਪਿੰਡ ਦੁੱਗਲ ਵਾਲੇ ਕਰਨੀ ਆ। ਅੱਜ ਦੀ ਵੀਡੀਓ ਜਿਹੜੀ ਦੋਸਤੋ ਆਪਾਂ ਬਣਾ ਰਹੇ ਆ, ਘਰੇਲੂ ਘਰ ਦੇ ਵਿੱਚੋਂ ਆ, ਕੋਈ ਸੇਲ ਪਰਚੇਜ ਦਾ ਜਾਂ ਕੋਈ ਵਪਾਰ ਲਾਈਨ ਦਾ ਕੰਮ ਨਹੀਂਗਾ ਵੀਰ ਦਾ। ਤੇ ਵੀਰ ਮਿਹਰ ਓਨਰ, ਨਾਮ ਵੀਰ ਦਾ ਮਿਹਰ ਆ, ਪੂਰੀ ਗੱਲਬਾਤ ਆਪਾਂ ਕਰਾਂਗੇ ਵੀਰ ਦੇ ਨਾਲ। ਅੱਜ ਇਸ ਵੀਡੀਓ ਦੇ ਵਿੱਚ ਜਿਹੜੀ ਦੋਸਤੋ ਬਿਲਕੁਲ ਜੇਕਰ ਨਗਾਂ ਦੀ ਗੱਲ ਕਰੀਏ ਤੇ ਤੁਹਾਨੂੰ ਦੋ ਤੋਂ ਤਿੰਨ ਨਗ ਦਿਖਾਉਣੇ ਆ। ਇੱਕ ਝੋਟੀ ਤੁਸੀਂ ਸਾਹਮਣੇ ਦੇਖ ਰਹੇ ਜੇ, ਇਹ ਝੋਟੀ ਗੱਭਣ ਆ, ਤਿਆਰੀ ਦੇ ਵਿੱਚ ਹੀ ਆ। ਤਕਰੀਬਨ ਸਮਾਂ ਵੀਰ ਤੋਂ ਪੁੱਛ ਲਾਂਗੇ ਵੀ ਕਿੰਨਾ ਕੁ ਸਮਾਂ ਹਜੇ ਪੈਂਡਿੰਗ ਆ, ਕਿੰਨਾ ਕੁ ਸਮਾਂ ਬਾਕੀ ਆ ਇਹਦਾ ਸੂਣ ਦੇ ਵਿੱਚ। ਇੱਕ ਇਧਰ ਤੁਹਾਨੂੰ ਜਿਹੜੀ ਦੋਸਤੋ ਜੋੜੀ ਦਿਖਾ ਦਾਂਗੇ, ਇੱਕ ਬੱਕਰਾ ਤੇ ਇੱਕ ਬੱਕਰੀ ਆ, ਠੀਕ ਆ ਜੀ। ਇਹ ਜੋੜੀ ਵਿਕਾਊ ਆ ਤੇ ਜਿਹੜੇ ਭਰਾ ਨੂੰ ਸੌਦਾ ਜਚੂਗਾ, ਠੀਕ ਆ ਜੀ, ਜਿੱਥੇ ਵੀ ਤੁਹਾਡਾ ਤਾਲਮੇਲ ਬਹਿੰਦਾ ਤੁਸੀਂ ਬਿਠਾ ਲਿਓ। ਸੋ ਜੋੜੀ ਇਹ ਬੱਕਰੀਆਂ ਦੀ ਵਿਕਾਊ ਆ, ਠੀਕ ਆ ਜੀ। ਇੱਕ ਇੱਕ ਬੱਕਰੀ ਹੈ ਤੇ ਇੱਕ ਬੱਕਰਾ, ਕੋਈ ਸਾਲ ਕੁ ਦੀ ਉਮਰ ਆ ਤੇ ਕੀ ਰੇਟ ਪੜਤਾ ਰਹੂਗਾ, ਐਂਡ ਦੇ ਵਿੱਚ ਆਪਾਂ ਪੂਰੀ ਡਿਟੇਲ ਇਹਨਾਂ ਦੀ ਵੀ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਇੱਕ ਜਿਹੜੀ ਤੁਸੀਂ ਸਾਹਮਣੇ ਝੋਟੀ ਦੇਖ ਰਹੇ ਹੋ ਦੋਸਤੋ, ਸ਼ੁਰੂਆਤ ਆਪਾਂ ਇਸ ਝੋਟੀ ਦੀ ਜਾਣਕਾਰੀ ਤੋਂ ਕਰਾਂਗੇ। ਅੱਜ ਤਰੀਕ ਛੇ ਜਨਵਰੀ ਆ ਤੇ ਸਮਾਂ ਦੋਸਤੋ ਕੋਈ ਦੁਪਹਿਰ ਦੇ ਡੇਢ ਕੁ ਵਜੇ ਦਾ। ਕਰਦੇ ਆ ਪੂਰੀ ਗੱਲਬਾਤ, ਲੈ ਲੈਂਦੇ ਆ ਡਿਟੇਲ। ਸਭ ਤੋਂ ਪਹਿਲਾਂ ਵੀਰ ਮਿਹਰ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ।
ਭਾਜੀ ਠੀਕ ਠਾਕ ਹੋ?
ਵਧੀਆ ਵਧੀਆ ਜੀ।
ਅੱਛਾ ਮੇਰੇ ਵੀਰੇ, ਐਨੀਮਲ ਜਿੰਨੇ ਵੀ ਤੁਸੀਂ ਘਰੇ ਰੱਖੇ ਹੋਏ ਆ, ਘਰ ਦੇ ਪਸ਼ੂ ਆ ਤੇ ਇੱਕ ਘਰੋਂ ਜਿਹੜੀ ਇਹ ਤੁਸੀਂ ਝੋਟੀ ਸੇਲ ਕਰਦੇ ਪਏ ਜੇ, ਤੇ ਇਹਦਾ ਸੂਆ ਦੱਸ ਦਈਏ ਆਪਣੇ ਭੈਣ ਭਰਾਵਾਂ ਨੂੰ ਵੀ ਸੂਆ ਕਿੰਨਵਾਂ ਝੋਟੀ ਸੂੰਦੀ ਆ।
ਹਾਂਜੀ ਹਾਂਜੀ, ਸੰਧੂ ਸਾਹਿਬ। ਹਾਂਜੀ ਹਾਂਜੀ ਹਾਂਜੀ। ਦੂਸਰੇ ਸੂਏ ਜੀ ਸੰਧੂ ਸਾਹਿਬ।
ਦੂਸਰੇ ਸੂਏ ਆ ਤੇ ਸਮਾਂ ਤਕਰੀਬਨ ਤਿਆਰੀ ਕਰੀ ਖੜੀ ਮੈਨੂੰ ਲੱਗਦਾ ਵੀ
ਹਾਂਜੀ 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 ਹਾਂਜੀ, ਪੰਜ ਚਾਰ ਦਿਨ ਖੜੂਗੀ ਜੀ।
ਪੰਜ ਚਾਰ ਕੁ ਦਿਨ ਵੀ ਗਿਣਤੀ ਵਾਲੇ ਦਿਨ ਰਹਿ ਗਏ, ਮੈਨੂੰ ਲੱਗਦਾ ਦਿਨ ਪੂਰੇ ਬੇਸ਼ੱਕ ਹੋ ਗਏ ਹੋਣੇ, ਉੱਪਰ ਹੀ ਜਿਹੜੇ ਲੈ ਕੇ ਜਾਊਗੇ ਹੁਣ।
ਹਾਂਜੀ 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 ਹਾਂਜੀ।
ਠੀਕ ਆ ਜੀ। ਇਹ ਟੀਕੇ ਟੂਕੇ ਤੋਂ ਵੀਰ ਜਾਂ ਮਾਲੀ ਤੋਂ ਕ੍ਰਾਸ ਹੋਈ ਆ?
ਨਹੀਂ ਨਹੀਂ, ਮਾਲੀ ਤੋਂ ਜੀ ਕਰਾਈ ਆ ਜੀ, ਆਪਣਾ ਨੀਲੀ ਦਾ ਵਾ ਮਾਲੀ।
ਮਾਲ ਨੀਲੀ ਦਾ ਮਾਲੀ, ਠੀਕ ਆ ਜੀ।
ਹਾਂਜੀ ਹਾਂਜੀ ਹਾਂਜੀ।
ਲਓ ਦੋਸਤੋ ਮੱਝ ਵੈਸੇ ਜੇਕਰ ਆਪਾਂ ਗੱਲ ਕਰੀਏ ਥੋੜੀ ਬਲੈਕ ਮੱਝ ਆ, ਮੋਹਰਾ ਦੇ ਵਿੱਚ ਤੁਸੀਂ ਮੰਨ ਲਿਓ, ਠੀਕ ਆ ਜੀ। ਸਿੰਗ ਵੈਸੇ ਖੁੱਲਾ, ਥੋੜਾ ਜਿਹਾ ਸਿਰੋਂ ਖੁੱਲੀ ਆ ਤੇ ਬਾਕੀ ਬਾਡੀ ਸਟਰਕਚਰ ਤੁਹਾਡੇ ਸਾਹਮਣੇ ਆ। ਤੇ ਨੀਲੀ ਦੇ ਮਾਲੀ ਤੋਂ ਵੀਰਾਂ ਦਾ ਵੀ ਆਪਾਂ ਕ੍ਰਾਸ ਕਰਵਾਈ ਅੱਗੇ, ਠੀਕ ਆ ਜੀ। ਚਲੋ ਬੱਚਾ ਅੱਗੇ ਕਿਹੋ ਜਾਊਗਾ, ਠੀਕ ਆ ਜੀ, ਉਹ ਆਪਾਂ ਸਮੇਂ ਤੇ ਛੱਡ ਦਿੰਦੇ ਆ। ਬਾਕੀ ਇੱਕ ਵਾਰੀ ਜਿਹੜਾ ਮੇਰਾ ਮੁੱਖ ਮੇਨ ਟੀਚਾ, ਠੀਕ ਆ ਜੀ, ਤੁਹਾਨੂੰ ਝੋਟੀ ਆਪਾਂ ਪ੍ਰੋਪਰ ਦਿਖਾ ਦਿੰਦੇ ਆ। ਬਾਡੀ ਬਣਤਰ ਦੀ ਜੇ ਗੱਲ ਕਰੀਏ ਤੇ ਕੱਦ ਤਕਰੀਬਨ ਝੋਟੀ ਦਾ ਮੀਡੀਅਮ ਤੋਂ ਪਲੱਸ ਹਾਈਟ ਆ, ਵੱਡੀਆਂ ਝੋਟੀਆਂ ਦੇ ਵਿੱਚ ਆ, ਕੋਈ ਇਹਨੂੰ ਆਪਾਂ ਮਧਰੀ ਨਹੀਂ ਕਹਿੰਦੇ ਜਾਂ ਛੋਟੀ ਨਹੀਂ ਕਹਿੰਦੇ, ਵੀ ਵਧੀਆ ਸੋਹਣਾ ਕੱਦ ਕਾਠ ਆ, ਠੀਕ ਆ ਜੀ। ਜ਼ਿਆਦਾਤਰ ਮੱਝਾਂ ਝੋਟੀਆਂ ਆਪਾਂ ਇਸੇ ਕੱਦ ਕਾਠ ਦੇ ਵਿੱਚ ਦੇਖਦੇ ਆ। ਤੇ ਪਹਿਲੇ ਸੂਬੇ ਮੇਰ ਵੀਰੇ ਕਿੰਨਾ ਕੁ ਦੁੱਧ ਚਵਾ ਗਈ ਹੈ?
ਗਿਆਰਾਂ ਬਾਰਾਂ ਕਿਲੋ ਸੰਧੂ ਸਾਹਿਬ ਜੀ।
ਗਿਆਰਾਂ ਬਾਰਾਂ ਕੁ ਕਿਲੋ।
ਹਾਂਜੀ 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 ਹਾਂਜੀ, ਦੋ ਮਹੀਨੇ ਛੱਡੀ ਮਹਾ ਆਪਣੇ ਆਪ ਹੀ।
ਤੇ ਮਿਲਦੀ ਮੁਲਦੀ ਲੰਮਾ ਟਾਈਮ ਹੀ ਰਹੀ ਆ। ਮਤਲਬ ਇਉਂ ਆ ਵੀ ਚਲੋ ਕਿਸੇ ਭੈਣ ਭਰਾ ਆਪਣੇ ਨੇ ਹਲੇ ਆਪ ਨੂੰ ਪਤਾ ਵੀ ਪੈਸਾ ਵੀ ਬਹੁਤ ਔਖਾ ਬਣਦਾ, ਤੇ ਤਕਰੀਬਨ ਜੇਕਰ ਕੋਈ ਲੈ ਕੇ ਜਾਂਦਾ ਤੇ ਕਈ ਵਾਰ ਹੁੰਦਾ ਵੀ ਪਸ਼ੂ ਸੂਸ ਪਾਉਣ ਤੋਂ ਬਾਅਦ ਕੋਈ ਉਹੋ ਜਿਹੀਆਂ ਆਦਤਾਂ ਹੁੰਦੀਆਂ ਵੀ ਦੋ ਤਿੰਨ ਮਹੀਨਿਆਂ ਬਾਅਦ ਕਿਤੇ ਨਾ ਕਿਤੇ ਮਾੜਾ ਮੋਟਾ ਲੱਤ ਲੁੱਤ ਕਰਨਾ।
ਹਾਂਜੀ ਹਾਂਜੀ ਹਾਂਜੀ। ਨਹੀਂ ਨਹੀਂ, ਲੰਮੇ ਲੰਮੇ ਸਮਾਂ ਦੁੱਧ ਦਿੰਦੀ ਆ ਜੀ।
ਠੀਕ ਹੈ ਜੀ, ਵੀ ਗਿਆਰਾਂ ਬਾਰਾਂ ਲੀਟਰ ਆਪਾਂ ਚੋਂਦੇ ਰਹੇ ਆ।
ਹਾਂਜੀ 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 ਹਾਂਜੀ।
ਚੁਆਈ ਚੁਈ ਦੀ ਪੋਲੀ ਨਿਕਲੀ ਫਿਰ, ਠੀਕ ਆ।
ਬਹੁਤ ਵਧੀਆ ਵਧੀਆ ਜੀ।
ਲਓ ਦੋਸਤੋ, ਇਹ ਪਿਛਲਾ ਸੂਬੇ ਦੀ ਪਿਛਲੇ ਸੂਬੇ ਦੀ ਡਿਟੇਲ ਆ, ਜਿੰਨੀ ਵੀ ਮਾਲਕ ਨੇ ਚੁਆਈ ਕੀਤੀ ਆ, ਜਿੰਨੀ ਕੁ ਤੁਹਾਨੂੰ ਡਿਟੇਲ ਆਪਾਂ ਦੱਸ ਸਕਦੇ ਆ, ਦੇ ਸਕਦੇ ਆ, ਠੀਕ ਆ ਜੀ। ਤੇ ਇਹ ਉਲਟ ਉਲਟ ਬਹਿਣੀ ਵਾਲੀ ਸਾਈਡ ਤੋਂ ਮੈਂ ਤੁਹਾਨੂੰ ਦਿਖਾ ਦਿੰਦਾ, ਥਣ ਤੁਹਾਡੇ ਸਾਹਮਣੇ ਆ।
ਸਪੇਸ ਗੈਪ ਚੰਗਾ, ਕੋਈ ਜੋੜਾ ਥਣ ਨਹੀਂਗਾ, ਕੋਈ ਤਿੰਨ ਤੋਂ ਚਾਰ ਇੰਚ ਦੀ ਵਿਰਲਾ ਆਪਸੀ ਥਣਾਂ ਦੀ। ਬਾਕੀ ਹਵਾਨਾ ਚੱਡਾ ਬਹੁਤ ਸੋਹਣਾ, ਨਾੜੀ ਦੋਵੇਂ ਪਾਸੇ ਮੋਟੀ ਹੈ, ਠੀਕ ਹੈ ਜੀ, ਮਿਲਕ ਨਾੜੀ। ਆਹ ਫੇਸ ਕੁਆਲਿਟੀ ਦੀ ਇੱਕ ਵਾਰੀ ਤੁਹਾਨੂੰ ਫੇਰ ਦਿਖਾ ਦਈਏ, ਆਹ ਮੂੰਹ ਮੱਥੇ ਤੋਂ। ਠੀਕ ਹੈ ਜੀ। ਮੇਰੇ ਵੀਰੇ ਲਿਆਓ ਮਾੜਾ ਜਿਹਾ ਇੱਕ ਵਾਰੀ ਖੋਲ ਕੇ ਇਹਨੂੰ ਤੋੜ ਕੇ ਦਿਖਾਈਏ। ਸੋ ਝੋਟੀ ਦੋਸਤੋ ਰਾਜੀ ਆ ਪੂਰੀ, ਚੰਗੀ ਸੇਵਾ ਸੰਭਾਲ ਕੀਤੀ ਹੈ ਵੀਰ ਉਹਨਾਂ ਨੇ। ਬਾਕੀ ਸਾਰੇ ਭਰਾਵਾਂ ਨੂੰ ਦੇਖ ਹੀ ਲੈਣੀ ਹੈ ਵੀ ਸ਼ੈ ਕੀ ਆ। ਆਹ ਦੇਖੋ। ਸੋ ਬਾਕੀ ਹਜੇ ਚਾਰ ਕੁ ਦਿਨ ਪੰਜ ਕੁ ਦਿਨ ਆਈਡੀਆ ਮੰਨ ਕੇ ਤੁਸੀਂ ਸੌਦਾ ਕਰ ਲਿਓ, ਠੀਕ ਹੈ ਜੀ। ਆਈ ਖੜੀ ਆ ਕਰਮਾਂ ਵਾਲੀ, ਜਿੰਨੇ ਕੁ ਦਿਨ ਉੱਪਰ ਲੈ ਜੇ ਓਨੀ ਚੰਗੀ ਥੱਲਿਓਂ ਤਿਆਰੀ ਕਰ ਜੂਗੀ। ਠੀਕ ਹੈ ਜੀ, ਲਿਆ ਮੋੜ ਲਿਓ ਵੀਰ। ਸੋ ਬਾਕੀ ਪਿੱਠ ਪੁੜਾ ਬਹੁਤ ਸੋਹਣਾ, ਠੀਕ ਆ ਜੀ, ਚੌੜਾ ਪਿੱਠ ਪੁੜਾ ਹੈ। ਤੇ ਬੈਕ ਸਾਈਡ ਤੋਂ ਤੁਸੀਂ ਆ ਚੈੱਕ ਕਰ ਹੀ ਰਹੇ ਜੇ, ਠੀਕ ਆ ਜੀ। ਹਵਾਨੇ ਚੱਡੇ ਦੀ ਸਫਾਈ ਬਿਲਕੁਲ ਤੁਹਾਡੇ ਸਾਹਮਣੇ ਆ। ਥਣ ਪੂਰਾ ਹੱਥੀ ਮੁੱਠੀ ਵਾਲਾ ਰੋਕ ਰੋਕ ਦਾ ਥਣ ਤੇ ਚੌੜੇ ਪਿੱਠ ਪੁੜੇ ਦੀ ਆ। ਵਜਨ ਲੋਡ ਪੂਰਾ, ਠੀਕ ਆ ਜੀ। ਕੋਈ ਇਹ ਨਹੀਂ ਹੈਗਾ ਵੀ ਕਿਸੇ ਪਾਸਿਓਂ ਕੋਈ ਸੇਵਾ ਪਾਸਿਓਂ ਖੁੰਝੀ ਰਹੀ ਹੈ ਕਰਮਾਂ ਵਾਲੀ, ਵੀ ਸੇਵਾ ਚੰਗੀ ਵੀਰ ਨੇ ਕੀਤੀ ਆ ਤੇ ਵਜਨ ਵਟਾ ਪੂਰਾ ਝੋਟੀ ਨੂੰ ਲੱਗਾ, ਉਹਦੇ ਵਿੱਚ ਕੋਈ ਦੋ ਰਾਇਆਂ ਨਹੀਂ ਗੀਆਂ। ਬਾਕੀ ਹਵਾਨਾ ਬਹੁਤ ਸੋਹਣਾ, ਓਨਾ ਹੀ ਅੱਗੇ ਓਨਾ ਹੀ ਪਿਛਲੇ ਬੰਨੇ ਬਿਲਕੁਲ ਸੂ ਤੱਕ ਜਿਹੜਾ ਸ਼ੇਪ ਆਕਾਰ ਉਹ ਬਣਦਾ ਜਾ ਰਿਹਾ, ਠੀਕ ਆ ਜੀ। ਆਹ ਦੇਖੋ। ਅੱਛਾ ਮੇਰੇ ਵੀਰ, ਕੀ ਡਿਮਾਂਡ ਕਰਤੀ ਇਹਦੀ, ਦੇਣੀ ਕਿੰਨੇ ਦੀ ਆ ਝੋਟੀ ਅੱਜ ਆਪਾਂ?
ਇਹ ਨੱਬੇ ਹਜ਼ਾਰ ਕਰਦੇ ਡਿਮਾਂਡ ਸੰਧੂ ਸਾਹਿਬ।
ਨੱਬੇ ਹਜ਼ਾਰ ਆ।
ਹਾਂਜੀ ਹਾਂਜੀ।
ਸੋ ਮੌਕੇ ਤੇ ਕੋਈ ਆਏਗਾ ਇਹਦਾ ਮਾਨਤਾਨ ਹੋ ਜੂ ਭੈਣ ਭਰਾ ਦਾ।
ਹਾਂਜੀ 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 ਸੰਧੂ ਸਾਹਿਬ ਜੀ।
ਠੀਕ ਹੈ ਜੀ। ਲਓ ਦੋਸਤੋ, ਆਏਗਾ ਕਿਸੇ ਵੀ ਭੈਣ ਭਰਾ ਦਾ ਮਾਨਤਾਨ ਹੋ ਜਾਊਗਾ ਨੱਬੇ ਹਜ਼ਾਰ ਦੇ ਵਿੱਚੋਂ, ਖੁੱਲੇ ਮਾਨਤਾਨ ਵੀਰ ਕਰ ਦੂਗਾ, ਠੀਕ ਹੈ ਜੀ, ਕਿਉਂਕਿ ਸੇਲ ਕਰਦੇ ਪਏ ਨੇ, ਚੰਗੀ ਝੋਟੀ ਆ, ਆਪਦੀ ਟਿੱਪ ਕੇ ਤੁਸੀਂ ਤਸੱਲੀ ਕਰ ਲਿਓ।
ਹਾਂਜੀ ਹਾਂਜੀ।
ਕਿਸੇ ਰਕਮ ਦੀ ਕੋਈ ਭਾਰ ਪਿੱਛੇ ਦੀ ਕੋਈ ਮੁਸ਼ਕਲ ਤਾਂ ਨਹੀਂ?
ਨਹੀਂ ਜੀ, ਕੋਈ ਜ਼ਿੰਮੇਵਾਰੀ ਆਪਣੀ ਸਾਰੀ ਪਿੱਛੇ ਦੀ, ਥਣਾ ਦੀ, ਓਕੇ।
ਠੀਕ ਹੈ ਜੀ, ਕਿਉਂਕਿ ਆ ਮੇਰੇ ਵੀਰੇ ਕਈ ਵਾਰ ਵੀਰ ਬਹੁਤੇ ਆਨਲਾਈਨ ਸੌਦਾ ਕਰ ਲੈਂਦੇ ਆ ਤੇ ਉਹ ਉਸ ਅਕੋਰਡਿੰਗ ਹੈ ਵੀ ਕਿਸੇ ਤੋਂ ਨਹੀਂ ਵੀ ਇੱਥੇ ਆਇਆ ਜਾਂਦਾ ਹੈਗਾ ਤੇ ਪੂਰੀ ਤਸੱਲੀ ਬਖਸ਼ੀ ਆ ਚੀਜ਼।
ਹਾਂਜੀ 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 ਸੰਧੂ ਸਾਹਿਬ। ਹਾਂਜੀ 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 ਹਾਂਜੀ। ਪੂਰੀ ਤਸੱਲੀ ਆਪਣੀ ਆ ਜੀ, ਕੋਈ ਗੱਲ ਨਹੀਂ।
ਬਾਕੀ ਦੁੱਧ ਚਲੋ ਸੇਵਾ ਦਾ, ਕੋਈ ਚੰਗੀ ਸੇਵਾ ਕਰ ਲੇਗਾ ਤਾਂ ਉਨੀ ਦੁੱਧ ਓਨਾ ਚੋਵੇਗਾ।
ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ।
ਲਓ ਦੋਸਤੋ, ਨੱਬੇ ਹਜ਼ਾਰ ਜਿਹੜੀ ਡਿਮਾਂਡ ਆ, ਵਿੱਚੋਂ ਮਾਨਤਾਨ ਹੋ ਜਾਊਗਾ। ਸੋ ਕੋਈ ਭਰਾ ਕੰਟੈਕਟ ਕਰ ਲੇ, ਸੰਪਰਕ ਕਰ ਲੇ, ਚੰਗੀ ਝੋਟੀ ਆ, ਪਸੰਦ ਆ ਜਾਊਗੀ ਤੁਹਾਡੇ। ਇਧਰਲੇ ਪਾਸੇ ਆਪਣੇ ਕੋਲ ਇੱਕ ਜੋੜੀ ਵੀਰ ਮੇਰ ਆ ਵਿਕਾਊ ਆ ਬੱਕਰੀਆਂ ਦੀ।
ਹਾਂਜੀ ਹਾਂਜੀ।
ਇੱਕ ਆਹ ਬੱਕਰੀ ਹੈ ਛੋਟੀ ਇੱਧਰ ਜਿਹੜੀ, ਇਹ ਬੱਕਰੀ ਹੈ ਤੇ ਆਹ ਬੱਕਰਾ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਉਮਰ ਤੁਸੀਂ ਦੱਸਿਆ ਸੀ ਮੈਨੂੰ ਵੀ ਦੋ ਦੀ ਇਕੱਠੀ ਅੱਜ ਸਾਲ ਹੋ ਗਿਆ ਤਕਰੀਬਨ।
ਹਾਂਜੀ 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 ਸੰਧੂ ਸਾਹਿਬ।
ਇਹਨਾਂ ਦੀ ਜਿਹੜੀ ਮਦਰ ਇੱਕ ਵਾਰੀ ਫਿਰ ਦੁਬਾਰਾ ਸੂਆ ਸੂਪੀ ਆ, ਠੀਕ ਆ ਜੀ।
ਹਾਂਜੀ ਹਾਂਜੀ ਹਾਂਜੀ।
ਤੇ ਮੁੱਲ ਕੀ ਕਰਦੇ ਆ, ਸਿੰਗਲ ਸਿੰਗਲ ਦਾ ਕੀ ਰਹੂਗਾ ਮੁੱਲ ਤੇ ਜੋੜੀ ਦਾ ਕੀ ਕਰਦੇ ਆ ਜੀ?
ਪੈਂਤੀ ਹਜ਼ਾਰ ਰੁਪਈਆ ਸੰਧੂ ਸਾਹਿਬ ਕਰਦੇ ਆ ਦੋਵਾਂ ਦਾ ਜੀ।
ਦੋਵਾਂ ਦਾ ਹੀ? ਜੋੜੇ ਦਾ ਹੀ?
ਹਾਂਜੀ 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 ਜੋੜੇ ਦਾ।
ਲਓ ਵੀ ਦੋਸਤੋ, ਜੋੜੇ ਦਾ ਪੈਂਤੀ ਹਜ਼ਾਰ ਮੁੱਲ ਆ। ਬਾਕੀ ਬੱਕਰਾ ਤੁਸੀਂ ਇਹ ਸਾਹਮਣੇ ਦੇਖ ਲਓ, ਠੀਕ ਆ ਜੀ। ਆਹ ਬੱਕਰਾ ਹੈ ਤੇ ਇੱਧਰ ਜਿਹੜੀ ਆਹ ਬੱਕਰੀ ਆ,
ਇਹਨੂੰ ਮਹੀਨਾ ਹੋ ਗਿਆ ਸੰਧੂ ਸਾਹਿਬ ਬਣੀ ਨੂੰ ਅੱਗੇ।
ਆ ਜਿਹੜੀ ਮਹੀਨਾ ਹੋ ਗਈ ਬੱਕਰੀ ਨੂੰ ਬਣੀ ਨੂੰ, ਮਹੀਨਾ ਕੁ ਹੋ ਗਿਆ, ਠੀਕ ਆ ਜੀ।
ਹਾਂਜੀ ਹਾਂਜੀ
ਮਹੀਨਾ ਹੋ ਗਿਆ ਦੋਸਤੋ ਬਣੀ ਨੂੰ, ਵਿੱਚ ਨੋਟ ਕਰਾ ਦਿੱਤਾ ਵੀਰ ਨੇ, ਠੀਕ ਆ ਜੀ। ਤੇ ਇੱਕੇ ਮਾਂ ਦੇ ਪੇਟੋਂ ਜਿਹੜੇ ਦੋਸਤੋ ਦੋਵੇਂ ਜੰਮੇ ਆ ਤੇ ਸਾਲ ਇਹਨਾਂ ਦੀ ਉਮਰ ਆ। ਪੈਂਤੀ ਹਜ਼ਾਰ ਦਾ ਜੋੜਾ। ਤੇ ਜੇਕਰ ਕਿਸੇ ਭਰਾ ਨੇ ਸਿੰਗਲ ਸਿੰਗਲ ਖਰੀਦਣਾ ਹੈ, ਉਹ ਤੁਸੀਂ ਤਾਲਮੇਲ ਬਿਠਾ ਲਿਓ ਵੀ ਬੱਕਰੀ ਤੁਹਾਨੂੰ ਕਿਸ ਰੇਟ ਬਹਿੰਦੀ ਆ, ਠੀਕ ਆ ਜੀ, ਤੇ ਬੱਕਰੀ ਦਾ ਕੀ ਰੇਟ ਰਹੂਗਾ। ਬੱਕਰਾ ਵੈਸੇ ਵਜਨ ਵਜਨ ਦੇ ਵਿੱਚ ਪੂਰਾ ਹੈ ਨਾ?
ਹਾਂਜੀ ਹਾਂਜੀ ਹਾਂਜੀ
ਠੀਕ ਹੈ ਜੀ। ਤੇ ਇਹ ਹੋ ਗਿਆ ਦੋਸਤੋ ਇਹਨਾਂ ਬੱਕਰਿਆਂ ਦਾ ਰੇਟ, ਠੀਕ ਆ ਜੀ, ਕਿਉਂਕਿ ਦੋਵੇਂ ਜੋੜੀ ਆ, ਕਿਸੇ ਭਰਾ ਨੇ ਜੋੜੀ ਲੈ ਕੇ ਜਾਣੀ ਹੈ ਤੇ ਪੈਂਤੀ ਹਜ਼ਾਰ ਦੇ ਵਿੱਚੋਂ ਮੌਕੇ ਤੇ ਛੋਟ ਛੱਪਾ ਹੋ ਜਾਊਗਾ, ਮਾਨਤਾਨ ਹੋ ਜਾਊਗਾ, ਠੀਕ ਆ ਜੀ। ਸੋ ਸਿੰਗਲ ਸਿੰਗਲ ਖਰੀਦਣਾ, ਉਹ ਰੇਟ ਤੁਸੀਂ ਪੁੱਛ ਲਿਓ। ਤੇ ਵੀਰ ਮਿਹਰ, ਇਹ ਆਪਣੇ ਕੋਲ ਅੱਜ ਨਗ ਨੇ ਟੋਟਲ?
ਹਾਂਜੀ ਹਾਂਜੀ ਤਿੰਨ ਜੀ।
ਠੀਕ ਆ ਜੀ। ਤੇ ਇੱਕ ਨੰਬਰ ਆਪਣੇ ਕਰ ਦਿਓ ਸਾਂਝੇ ਜੀ।
ਪਚਾਸੀ ਦੋ ਬਿਆਸੀ ਤੀਹ ਛੇ ਚੌਵੀ।
ਹਾਂਜੀ, ਇੱਕ ਵਾਰੀ ਫਿਰ ਬੋਲ ਦਈਏ ਵੀਰੇ।
ਪਚਾਸੀ ਦੋ ਬਿਆਸੀ ਤੀਹ ਛੇ ਚੌਵੀ।
ਠੀਕ ਹੈ ਜੀ, ਠੀਕ ਹੈ। ਲਓ ਵੀ ਦੋਸਤੋ, ਕੋਈ ਭਰਾ ਵੀ ਆਉਂਦਾ, ਠੀਕ ਹੈ ਜੀ, ਆਪਦੀ ਟਿੱਪ ਕੇ ਤੁਸੀਂ ਤਸੱਲੀ ਕਰ ਲਿਓ। ਬਾਕੀ ਝੋਟੀ ਚੰਗੀ ਆ, ਵਜਨ weight ਪੂਰਾ, ਠੀਕ ਆ ਜੀ। ਤੇ ਪੜਤਾ ਬਿਲਕੁਲ ਤੁਹਾਨੂੰ ਆਪਾਂ ਦੱਸ ਹੀ ਦਿੱਤਾ, ਜਿੱਥੇ ਵੀ ਤਾਲਮੇਲ ਪੈਂਦਾ ਤੁਸੀਂ ਬਿਠਾ ਲਿਓ, ਨੰਬਰ ਸਕਰੀਨ ਦੇ ਉੱਪਰ ਚੱਲਣ ਡਏ ਆ। ਤੇ ਬਾਕੀ ਵੱਧ ਤੋਂ ਵੱਧ ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਓ, ਨਵੇਂ ਫਾਰਮਰ ਭਰਾਵਾਂ ਤੱਕ ਜਿਹੜੀ ਆਪਣੀ ਕਵਰੇਜ ਇਹ ਪਹੁੰਚ ਸਕੇ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।